ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ, ਅੱਜ ਕਿਸ ਖੁਸ਼ੀ ਲੱਡੂ ਵੰਡੇ ਗਏ ਆ?
ਮੈਂ ਹਰਪਾਲ ਭੰਗੂ, ਪ੍ਰਧਾਨ ਛਾੜਾ ਪ੍ਰੈਸ ਵੈਲਫੇਅਰ ਸੁਸਾਇਟੀ, ਰਜਿਸਟਰ ਅੰਮ੍ਰਿਤਸਰ, ਪੰਜਾਬ। ਅੱਛਾ ਪੱਤਰਕਾਰ ਸਾਥੀਓ, ਆਪ ਜੀ ਨੂੰ ਪਤਾ ਹੀ ਆ ਕਿ ਬੀਤੀ ਦਿਨੀ ਇੱਕ ਸਾਡੇ ਪੱਤਰਕਾਰ ਵੀਰ ਜੋ ਬਠਿੰਡੇ ਤੋਂ ਮਨਿੰਦਰਜੀਤ ਸਿੰਘ ਸਿੱਧੂ ਜੀ ਤੇ ਬਲਕਾਰ ਵਿਧਾਇਕ ਜਿਹੜਾ ਰਾਮਪੁਰਾ ਫੂਲ ਤੋਂ ਵਿਧਾਇਕ ਨੇ ਆਪਣੇ ਬਲਕਾਰ ਸਿੰਘ ਸਿੱਧੂ, ਉਹਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਸੀ ਤੇ ਛਾੜਾ ਪ੍ਰੈਸ ਵੈਲਫੇਅਰ ਸੁਸਾਇਟੀ ਵੱਲੋਂ ਪਿਛਲੀ ਦਿਨੀ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਤੇ ਜਿਹੜੀ ਕੱਲ ਅਸੀਂ ਵੀ ਡੀਸੀ ਸਾਹਿਬ ਅੰਮ੍ਰਿਤਸਰ ਨੂੰ ਇੱਕ ਮੰਗ ਪੱਤਰ ਦੇਣਾ ਸੀ, ਅਗਲੀ ਜਿਹੜੀ ਰੂਪਰੇਖਾ ਸਾਡੀ ਸੀ ਉਸ ਸੰਬੰਧੀ। ਤੇ ਚਲੋ ਮੈਂ ਭਗਵੰਤ ਮਾਨ ਦਾ ਚਲੋ ਧੰਨਵਾਦ ਵੀ ਕਰ ਦੇਣਾ ਵੀ ਪੱਤਰਕਾਰ ਭਾਈਚਾਰੇ ਤੇ ਜਿਹੜਾ ਪਰਚਾ ਇਹਨਾਂ ਨਜਾਇਜ਼, ਤੁਸੀਂ ਮੰਨ ਗਏ ਹੋ ਵੀ ਵਾਕਈ ਨਜਾਇਜ਼ ਜੋ ਦਰਜ ਕੀਤਾ ਗਿਆ ਸੀ ਤੁਹਾਡੇ ਐਮਐਲਏ ਵੱਲੋਂ, ਉਹ ਤੁਸੀਂ ਤੁਰੰਤ ਰੱਦ ਕਰਵਾਇਆ ਵਾ। ਮੈਂ ਮੁੱਖ ਮੰਤਰੀ ਜੀ, ਮੈਂ ਤੁਹਾਡਾ ਧੰਨਵਾਦ ਕਰਦਾ, ਫਿਰ ਵੀ ਤੁਹਾਡੇ ਤੁਸੀਂ ਦਬਕਾ ਮਾਰ ਕੇ ਜਿੱਦਾਂ ਵੀ ਤੁਸੀਂ ਜਿਹੜਾ ਵਾ ਰੱਦ ਕਰਾਇਆ, ਦਿਲੋਂ ਧੰਨਵਾਦ ਛਾੜਾ ਪ੍ਰੈਸ ਵੈਲਫੇਅਰ ਸੁਸਾਇਟੀ ਵੱਲੋਂ। ਬਾਕੀ ਰਹੀ ਗੱਲ ਖੁਸ਼ੀ, ਵੇਖੋ ਜੀ, ਅੱਜ ਛਾੜਾ ਚੌਂਕ ਦੇ ਵਿੱਚ ਛਾੜਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਸਮੂਹ ਅੰਮ੍ਰਿਤਸਰ ਦੇ ਪੱਤਰਕਾਰਾਂ ਵੱਲੋਂ ਲੱਡੂ ਵੰਡ ਕੇ, ਢੋਲ ਵਜਾ ਕੇ, ਭੰਗੜੇ ਪਾ ਕੇ ਜਿਹੜੀ ਇਹ ਖੁਸ਼ੀ ਜਿਹੜੀ ਪ੍ਰਗਟ ਕੀਤੀ ਗਈ ਆ। ਤੇ ਇਸ ਦੇ ਜਰੀਏ ਖੁਸ਼ੀ ਤੇ ਚਲੋ ਸਾਨੂੰ ਵੀ ਸਦਾ ਹੀ ਖੁਸ਼ ਰਹਿਣਾ, ਚੜ੍ਹਦੀ ਕਲਾ 'ਚ ਪੱਤਰਕਾਰ ਆ ਸਾਡਾ, ਚੜ੍ਹਦੀ ਕਲਾ 'ਚ ਅਸੀਂ ਰਵਾਂਗੇ। ਪਰ ਰਹੀ ਗੱਲ ਇਹ ਆਪਣੇ ਸਾਡੇ ਜਿਹੜੇ ਐਮਐਲਏ ਆ ਬਲਕਾਰ ਸਿੱਧੂ ਜੀ, ਇਹ ਉਹੀ ਗੱਲ ਮੈਂ ਫੇਰ ਦੁਹਰਾਉਣ ਲੱਗਾ, ਕਹਿੰਦੇ ਪੱਤਰਕਾਰਾਂ ਨੂੰ ਦੱਬਣ ਨੂੰ ਫਿਰਦੇ ਹੀ, ਪਰ ਇਹ ਦੱਬਦੇ ਕਿੱਥੇ ਆ? ਅਸੀਂ ਦੱਬਣ ਵਾਲੇ ਨਹੀਂ ਹੈਗੇ ਤੇ ਨਾ ਹੀ ਅੱਗੇ ਕਿਸੇ ਕੋ ਦੱਬੇ ਆ। ਤੁਸੀਂ ਬਲਕਾਰ ਸਿੱਧੂ ਗਾਣੇ ਜੀ, ਮਾਝੇ ਦੀ ਆ, ਮਾਝੇ ਦੀ ਮੋਮਬੱਤੀ ਏ, ਉਹ ਮੋਮਬੱਤੀ ਤੇ ਜੇ ਤੁਸੀਂ ਨਾ ਅੱਜ ਇਹ ਕਿਤੇ ਪਰਚਾ ਦਰਜ ਨਾ ਜਿਹੜਾ ਰੱਦ ਨਾ ਤੂੰ ਕਰਵਾਉਂਦਾ ਐਮਐਲਏ ਸਾਹਿਬ, ਤੇ ਮੋਮਬੱਤੀ ਇਹੋ ਜਿਹੀ ਅਸੀਂ ਬੁਝਾਉਣੀ ਸੀ ਤੇ ਤੁਸੀਂ ਯਾਦ ਕਰਿਆ ਕਰਨਾ ਵੀ ਵਾਕਈ ਮੋਮਬੱਤੀ ਬੁਝਾਈ ਹੈ ਪੱਤਰਕਾਰਾਂ ਨੇ। ਤੇ ਸੋ ਮੇਰਾ ਵੀਰ ਐਮਐਲਏ ਜੀ, 2 ਸਾਲ ਤੁਹਾਡੇ ਪਏ ਆ ਅੱਗੇ ਗਾਂਹ, ਸਾਡੀ ਚੇਤਾਵਨੀ ਹੈ ਤੁਹਾਨੂੰ ਵੀਰੋ, ਪਤਾ ਜਿਹੜੇ ਐਮਐਲਏ ਜਿਹੜੇ ਆ ਨਵੇਂ ਬਣੇ ਨੇ, 92 ਹੁਣ 95 ਕੋਈ ਜਿਮਨੀ ਚੋਣਾਂ ਜਿੱਤ ਕੇ ਕੁਝ ਵਧੇ ਆ, ਸਾਰਿਆਂ ਨੂੰ ਮੈਂ ਚੇਤਾਵਨੀ ਵੀ ਦੇਣਾ ਤੇ ਮੈਂ ਨਾਲ ਅਪੀਲ ਵੀ ਕਰ ਦੇਣਾ ਵਾ ਵੀ ਵੇਖੋ, 2 ਸਾਲ ਰਹਿ ਗਏ ਤੇ ਪੱਤਰਕਾਰਾਂ ਦੇ ਕਿਤੇ ਹਵਾ ਵਾਲੀ ਤੁਸੀਂ ਵੇਖ ਰਹੇ ਨਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇੱਟ ਦਾ ਜਵਾਬ ਪੱਥਰ 'ਚ ਦੇਵਾਂਗੇ। ਸੋ ਬੜੀ ਖੁਸ਼ੀ ਆ, ਮਨਿੰਦਰਜੀਤ ਸਿੱਧੂ ਨੂੰ ਮੈਂ ਆਪਣੇ ਇਸ ਵੀਡੀਓ ਰਾਹੀਂ ਮੈਸੇਜ ਦੇਣਾ, ਮੇਰਾ ਵੀਰ, ਜਿੱਦਾਂ ਅੱਗੇ ਸੱਚਾਈ ਲਿਖ ਰਿਹਾ ਨਾ, ਇਦਾਂ ਹੀ ਲਿਖੀ, ਇਹਨਾਂ ਕੋਲ ਡਰੀ ਨਾ, ਅਸੀਂ ਤੇਰੇ ਨਾਲ ਆ, ਇੱਕ ਠੋਕ ਕੇ ਨਾਲ ਆ। ਪੂਰਾ ਅੰਮ੍ਰਿਤਸਰ ਪੱਤਰਕਾਰ ਭਾਈਚਾਰਾ ਕੀ ਪੂਰਾ ਪੰਜਾਬ ਪੱਤਰਕਾਰ ਜਿਹੜਾ ਭਾਈਚਾਰਾ ਤੇਰੇ ਨਾਲ ਆ। ਸੋ ਮੇਰਾ ਵੀਰ, ਡਟ ਕੇ ਆਪਣੀ ਕਲਮ ਜਿਹੜੀ ਆ ਸੱਚਾਈ ਵੱਲ ਲਿਖੀ। ਧੰਨਵਾਦ।
ਮੇਰਾ ਨਾਮ ਸਰਵਨ ਸਿੰਘ ਰੰਧਾਵਾ ਜੀ, ਛਾਟਾ ਪ੍ਰੈਸ ਵੈਲਫੇਅਰ ਸੁਸਾਇਟੀ ਤੋਂ ਮੈਂ ਜਨਰਲ ਸਕੱਤਰ ਹਾਂ। ਔਰ ਪਿਛਲੇ ਦਿਨੀ ਬਲਕਾਰ ਸਿੱਧੂ ਵੱਲੋਂ ਜਿਹੜਾ ਇੱਕ ਪਰਚਾ ਮਨਜਿੰਦਰ ਸਿੰਘ ਸਿੱਧੂ ਸਾਡੇ ਪੱਤਰਕਾਰ ਸੀ, ਉਹਨਾਂ ਤੇ ਦਰਜ ਕਰਵਾਇਆ ਗਿਆ ਸੀ।
ਔਰ ਉਸ ਦਾ ਵਿਰੋਧ ਜਿਹੜਾ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਨੇ ਪ੍ਰਧਾਨ ਹਰਪਾਲ ਸਿੰਘ ਭੰਗੂ ਦੀ ਅਗਵਾਈ ਦੇ ਵਿੱਚ ਕੀਤਾ ਸੀ ਔਰ ਅੱਜ ਮਹਿਜ ਇੱਕ ਦਿਨ ਦੇ ਫਰਕ ਤੋਂ ਬਾਅਦ ਪਰਚਾ ਜਿਹੜਾ ਰੱਦ ਕਰ ਦਿੱਤਾ ਗਿਆ। ਮੈਂ ਸਮਝਦਾ ਕਿ ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਸਮੇਤ ਇਹ ਪੂਰੇ ਪੰਜਾਬ ਦੇ ਜਿੰਨੇ ਵੀ ਪੱਤਰਕਾਰ ਆ, ਸਾਰਿਆਂ ਦੀ ਬਹੁਤ ਵੱਡੀ ਇਹ ਜਿੱਤ ਆ। ਔਰ ਮਾਝੇ ਦੀ ਮੋਮਬੱਤੀ ਗਾਉਣ ਵਾਲੇ ਬਲਕਾਰ ਸਿੰਘ ਸਿੱਧੂ ਨੂੰ ਟਾਈਮ ਦੇ ਨਾਲ ਜਿਹੜੀ ਆ ਸਮਾਂ ਸਿਰ ਰਹਿੰਦੇ ਜਿਹੜੀ ਅਕਲ ਆ ਗਈ ਆ ਔਰ ਪਰਚਾ ਜਿਹੜਾ ਉਹਨਾਂ ਵੱਲੋਂ ਰੱਦ ਕਰਵਾ ਦਿੱਤਾ ਗਿਆ। ਮੈਂ ਇਹਦੇ ਲਈ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਮੈਂ ਉਹਨਾਂ ਨੂੰ ਇਹ ਇੱਕ ਵਾਰ ਫੇਰ ਕਹਿਣਾ ਕਿ ਜੇਕਰ ਤੁਸੀਂ ਆਪਣੀ ਮੋਮਬੱਤੀ ਜਗਦੀ ਰੱਖਣੀ ਆ ਤਾਂ ਫਿਰ ਪੱਤਰਕਾਰਾਂ ਦੇ ਨਾਲ ਬਣਾ ਕੇ ਰੱਖੋ, ਕਿਉਂਕਿ ਪੱਤਰਕਾਰਾਂ ਹੀ ਪੂਰੇ ਪੰਜਾਬ ਦੇ ਵਿੱਚ ਤੁਹਾਡੀ ਮੋਮਬੱਤੀ ਜਿਹੜੀ ਆ ਉਹ ਜਗਾਈ ਸੀ ਤੁਹਾਡੀ ਸਰਕਾਰ ਦੀ। ਔਰ ਜੇਕਰ ਤੁਸੀਂ ਦੁਬਾਰਾ ਇਹੋ ਜਿਹੀ ਹਰਕਤ ਕਿਸੇ ਨੇ ਕੀਤੀ, ਅਸੀਂ ਨਹੀਂ ਕਹਿੰਦੇ ਕਿ ਤੁਸੀਂ ਜਿਹੜੇ ਨਜਾਇਜ਼ ਕਰਦੇ ਉਹਨਾਂ ਦਾ ਸਾਥ ਦਿਓ, ਜੇ ਜਾਇਜ਼ ਕੰਮ ਕਰ ਰਹੇ ਜੇ ਉਹਨਾਂ ਦੇ ਨਾਲ ਇਹੋ ਜਿਹੀ ਹਰਕਤ ਕੀਤੀ ਤਾਂ ਇਕੱਲੇ ਬਠਿੰਡੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਤੁਹਾਡੀ ਬੱਤੀ ਜਿਹੜੀ ਆ ਬੁਝਾ ਕੇ ਰੱਖ ਦਿਆਂਗੇ।
ਪੱਤਰਕਾਰ ਭਾਈਚਾਰਾ ਅੰਮ੍ਰਿਤਸਰ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਸਰਕਾਰ ਵੱਲੋਂ ਜਿਹੜੀ ਜ਼ਿਆਦਤੀ ਕੀਤੀ ਗਈ ਸੀ ਪੱਤਰਕਾਰ ਭਾਈਚਾਰੇ ਤੇ, ਜਿਹੜਾ ਸਾਡਾ ਇੱਕ ਪੱਤਰਕਾਰ ਭਰਾ ਸੀ ਜਿਹੜਾ ਬਠਿੰਡੇ ਤੋਂ ਸੀ, ਇੱਕ ਬਲਕਾਰ ਸਿੱਧੂ, ਜਿਹਨੂੰ ਮੈਂ ਬੇਕਾਰ ਸਿੱਧੂ ਕਹੂੰਗਾ, ਜਿਹਨੂੰ ਮੈਂ ਬੇਕਾਰ ਸਿੱਧੂ ਤਾਂ ਕਹੂੰਗਾ ਕਿਉਂਕਿ ਉਹਦੀਆਂ ਕਈ ਬੇਕਾਰੀ ਵਾਲੇ ਕੰਮ ਨੇ। ਜੇ ਉਹ ਇੱਕ MLA ਆ, ਪਰ ਉਹਦੇ ਸਰਕਾਰ ਦੇ ਵਿੱਚ ਜਿਹੜੇ, ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਇੱਕ ਇੱਥੇ ਸਲਾਹ ਦਊਂਗਾ ਵੀ ਇਹੋ ਜਿਹੇ ਨੁਮਾਇੰਦਿਆਂ ਨੂੰ ਛੇਤੀ ਤੋਂ ਛੇਤੀ ਬਰਖਾਸਤ ਕਰੋ ਜਾਂ ਇਹਨਾਂ ਨੂੰ ਸਾਈਡ ਤੇ ਕਰੋ, ਨਹੀਂ ਤੇ 2 ਸਾਲ ਦੇ ਪੂਰੇ ਹੋਣ ਦੀ ਮੈਨੂੰ ਉਮੀਦ ਨਹੀਂ ਲੱਗਦੀ। ਇਹੋ ਜਿਹੇ ਜਿਹੜੇ ਪੱਤਰਕਾਰ ਭਾਈਚਾਰੇ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੱਤਰਕਾਰ ਭਾਈਚਾਰੇ ਦੀ ਜਿਹੜੀ ਇਕਜੁੱਟ ਪੂਰੇ ਪੰਜਾਬ 'ਚ ਆਵਾਜ਼ ਨਿਕਲੀ ਤੇ ਸਰਕਾਰ ਦੀ ਨੀਂਦ ਹਰਾਮ ਹੋ ਗਈ ਤੇ ਉਹ ਪਰਚਾ ਅੱਜ ਰੱਦ ਕਰਨਾ ਪਿਆ। ਪੰਜਾਬ ਦੀ ਇਹੋ ਜਿਹੀ ਆਵਾਜ਼ ਨੂੰ ਦਬਾ ਰਹੀ ਹੈ ਪੱਤਰਕਾਰ ਦੀ, ਪਰ ਪੱਤਰਕਾਰ ਵੀ ਇਸ ਟਾਈਮ ਪੂਰੇ ਡਟ ਕੇ ਖੜੇ ਨੇ। ਜੇ ਪਰਚਾ ਦਰਜ ਹੋਇਆ ਉਹ ਤਾਂ ਆਇਆ ਕਿਉਂਕਿ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਸੀ। ਜੇ ਆਵਾਜ਼ ਬੁਲੰਦ ਕੀਤੀ ਸੀ, ਸਰਕਾਰ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਸਰਕਾਰ ਇਹ 'ਚ ਨਾਕਾਮ ਤਾਂ ਰਹੀ ਕਿਉਂਕਿ ਪੱਤਰਕਾਰ ਭਾਈਚਾਰੇ ਦਾ ਜਿਹੜੀ ਇਕਜੁੱਟਤਾ ਤੇ ਸਰਕਾਰ ਦੇ ਖਿਲਾਫ ਜਿਹੜੇ ਮੋਰਚੇ ਕੱਢੇ ਗਏ। ਬਠਿੰਡਾ ਵਿੱਚ ਅੱਜ ਪਰਚਾ ਰੱਦ ਕਰਨਾ ਪੱਤਰਕਾਰ ਭਾਈਚਾਰੇ ਨੂੰ ਇਹ ਬਿਲਕੁਲ ਇੱਕ ਸੁਨੇਹਾ ਦਿੱਤਾ ਗਿਆ ਵੀ ਦੇਸ਼ ਦਾ ਚੌਥਾ ਸਤੰਭ ਪੱਤਰਕਾਰ ਰਹਿਤ ਰਹੇਗਾ ਤੇ ਆਵਾਜ਼ ਜਿਹੜੀ ਬੁਲੰਦ ਆ ਪੱਤਰਕਾਰ ਕਰ ਰਹੇ ਨੇ, ਮੈਂ ਉਹਦੀ ਵਧਾਈ ਦਿੰਦਾ ਹੈ। ਤੇ ਸਰਕਾਰ ਨੂੰ ਬਾਰ-ਬਾਰ ਇਹ ਗੱਲ ਕਹੂੰਗਾ, ਇਹੋ ਜਿਹੇ ਬਲਕਾਰ ਸਿੱਧੂ ਜਾਂ ਬੇਕਾਰ ਸਿੱਧੂ ਵਰਗੇ ਮੰਤਰੀ ਜਾਂ MLA ਨੂੰ ਛੇਤੀ ਬਰਖਾਸਤ ਕੀਤਾ ਜਾਵੇ, ਨਹੀਂ ਤੇ ਸਰਕਾਰ ਵੀ ਨਹੀਂ ਬਚੇਗੀ।